नहीं, आप क्यों माफी मांगेंगे जी? आप क्यों माफी मांगेंगे? ਜਿਹੜਾ ਮੁੰਡਾ ਹੈਗਾ ਜੀ, ਸੱਦ ਲਓ। ਪਰ ਪ੍ਰਦੀਪ ਜੀ ਕੌਣ ਨੇ?
ਅਸੀਂ ਮਿਲਾਣਾ ਤੁਹਾਨੂੰ ਉਹਦੇ ਨਾਲ ਹੀ ਮੁੰਡੇ
ਉਹਨੂੰ ਸੱਦ ਲਓ। ਨਹੀਂ ਭਾਜੀ, ਨਾ, ਨਾ, ਨਾ।
ਬਹਿ ਗੱਲ ਕਰਨੇ ਆ।
ਨਹੀਂ, ਨਹੀਂ, ਨਹੀਂ।
ਇਹ ਮੁੰਡਾ ਇੱਥੇ ਹੀ ਆ, ਕਿੱਥੇ ਆ?
ਵੇਖੋ ਜੀ, 1 ਘੰਟਾ ਪਰਿਵਾਰ ਖਰਾਬ ਹੋਇਆ ਸਾਡਾ, 1 ਘੰਟਾ ਤੇ ਨਹੀਂ ਅਸੀਂ ਉੱਠਦੇ, ਉਨੀ ਤੋਂ ਬਾਅਦ ਗੱਲ ਕਰਾਂਗੇ ਜਿਹੜੀ ਕਰਾਂਗੇ।
ਉਹ ਕਿੱਥੇ ਦੀਪਕ, ਕਿੱਥੇ ਆ?
ਇੱਥੇ ਹੀ, ਇੱਥੇ ਹੀ ਆ।
ਆਹ ਮੁੰਡਾ ਸੀ।
ਤੁਸੀਂ ਕਿਹਾ ਸੀ ਨਾ ਵੀ ਮੈਂ ਨਹੀਂ ਕਿਸੇ ਨੂੰ ਪਛਾਣਦਾ, ਤੁਸੀਂ ਜੋ ਹੁੰਦਾ ਕਰ ਲਓ। ਹੁਣ ਜੋ ਹੋਏਗਾ ਕਰਕੇ ਦੱਸਾਂਗੇ, ਅਜੇ ਤੇ ਸਿਰਫ ਮੈਂ ਆਇਆ। ਹੁਣ ਬਾਕੀ ਵੀ ਲਾਈਨਾਂ ਤੁਹਾਨੂੰ ਕੱਲੀ ਕੱਲੀ ਲਾਈਨ ਬੰਦ ਕਰਕੇ ਦੱਸਾਂਗੇ। ਤੇ ਸਾਡੇ ਕੱਲੇ ਕੱਲੇ ਬੰਦੇ 'ਚ ਇੰਨੀ ਕੁ ਜੁਰਤ ਹੈਗੀ ਆ, ਇੰਨੇ ਕੁ ਜੋਗੇ ਹੈਗੇ ਨੇ ਵੀ ਕੱਲਾ ਕੱਲਾ ਲੜ ਸਕਦਾ।
ਠੀਕ ਹੈ ਭਾਜੀ।
ਠੀਕ ਹੈ ਨਾ ਜੀ? ਤਾਂ ਤੁਹਾਨੂੰ ਇਹ ਨਹੀਂ ਸ਼ਰਮ ਆਈ ਕਿ ਪਰਿਵਾਰ ਦੇ ਨਾਲ ਆਪਣਾ ਮੈਂਬਰ ਸੀਗਾ, ਤੁਸੀਂ ਕੀ ਬੋਲ ਰਹੇ ਹੋ?
ਭਾਜੀ, ਹੁਣ ਤੁਸੀਂ ਜਾਓ, ਕੋਈ ਗੱਲ ਨਹੀਂ, ਨੈਕਸਟ ਟਾਈਮ।
ਤੁਸੀਂ ਪਲੀਜ਼, ਤੁਸੀਂ ਪਲੀਜ਼, ਤੁਹਾਡੀ ਕੋਈ ਗਲਤੀ ਨਹੀਂ ਆ। ਨਹੀਂ, ਅੰਦਰ ਨਹੀਂ, ਨਾ, ਨਾ। ਇੱਥੇ ਹੀ ਗੱਲ ਕਰਾਂਗੇ। ਕੋਈ ਗੱਲ ਨਹੀਂ, ਬਹਿ ਜਾਓ, ਇੱਥੇ ਬਹਿ ਜਾਓ, ਇੱਥੇ ਬਹਿ ਜਾਂਦੇ ਆ। ਬੈਠ ਜਾਓ, ਬੈਠੋ ਇੱਥੇ। ਮੈਂ ਕਿਹਾ ਜੀ ਇੱਥੇ ਬੈਠੋ।
ਪੰਜਾਬੀ ਭਰਾ ਕੋ ਬਾਹਰ ਤੋਂ ਥੋੜੀ ਆ।
ਦੇਖੋ ਭਾਜੀ, ਮੈਂ ਵੀ ਤੁਹਾਡੀ ਰਿਸਪੈਕਟ ਕਰਨ ਡਿਆ ਸਾਰਿਆਂ ਦੀ। ਜੀ, ਉਹ ਗੱਲ ਕਰ ਲੈਣ ਦਿਓ, ਉਹਨੂੰ ਸੈਟੀਸਫਾਈਡ ਹੋ ਲੈਣ ਦਿਓ। ਜਦੋਂ ਸਾਡਾ ਮੈਂਬਰ ਸੈਟੀਸਫਾਈਡ ਹੋਵੇਗਾ, ਮੈਂ ਉੱਠ ਜਾਵਾਂਗਾ।
ਭਾਈ ਯਾਰ, ਤੁਸੀਂ ਮੰਨ ਲਓ ਯਾਰ, ਮੈਂ ਤੁਹਾਡੇ ਕੋਲ ਆਇਆ ਨਾ, ਮੈਂ ਜਦੋਂ ਘਰੋਂ ਆਇਆ, ਮੈਂ ਤੁਹਾਡੇ ਕੋਲ ਆਇਆ।
ਮੈਂ ਕੀ ਕਿਹਾ ਇਹਨਾਂ ਨੂੰ?
ਮੈਂ ਭਾਈ ਨੂੰ ਪੜ੍ਹਿਆ ਕਰੋ, ਮੈਂ ਇੰਦਰਪਾਲ ਭਾਈ ਨੂੰ ਚੰਗੀ ਤਰ੍ਹਾਂ ਜਾਣਦਾ ਮੈਂ ਭਾਈ ਨੂੰ।
ਕੋਈ ਨਹੀਂ ਭਾਜੀ, ਤੁਸੀਂ ਜਾਓ।
ਤੁਸੀਂ ਤਾਂ ਭਾਜੀ ਉਸੇ ਵੇਲੇ ਫੋਨ ਕੀਤਾ ਆ, ਤੁਸੀਂ ਤਾਂ ਉਸੇ ਵੇਲੇ ਫੋਨ ਕੀਤਾ।
ਭਾਜੀ, ਮੈਂ ਆਇਆ ਹੀ ਘਰੋਂ ਉਸ ਟਾਈਮ ਤੇ, ਮੈਨੂੰ ਉਦੋਂ ਪਤਾ ਲੱਗਾ, ਮੈਂ ਹਜੇ ਅੰਦਰ ਵੀ ਨਹੀਂ ਗਿਆ। ਮੈਨੂੰ ਪਹਿਲਾਂ ਦੱਸਦਾ, ਕਹਿੰਦਾ ਈ ਚਾਰ ਦੇ ਮੈਂ ਪ੍ਰਧਾਨ ਕਿਹੜਾ, ਕਹਿੰਦਾ ਮੈਂ ਉਦੋਂ ਹੀ ਬਾਹਰ ਆ ਗਿਆ।
ਤੁਸੀਂ ਮੈਨੂੰ ਫੋਨ ਕੀਤਾ, ਮੈਂ ਤੁਹਾਨੂੰ ਇੱਕੋ ਗੱਲ ਕਹੀ, ਮੈਂ ਕਿਹਾ ਭਾਜੀ ਬੰਦਾ ਗਲਤ ਬੋਲਿਆ, ਉਹਦਾ ਜਵਾਬ ਅਸੀਂ ਲੈਣਾ। ਤੁਹਾਡੀ ਕਹੇ ਦੇ ਉੱਤੇ ਅਸੀਂ ਬੜੀਆਂ ਗੱਲਾਂ ਟਾਲੀਆਂ।
ਮੇਰੀ ਗੱਲ ਸੁਣੋ।
ਹਰ ਗੱਲ ਅਸੀਂ ਕੰਪਰੋਮਾਈਜ਼ ਕਰਦੇ ਹਾਂ। ਕੀਤਾ ਉਸੇ ਵੇਲੇ।
ਮੈਂ ਹੁਣੇ ਘਰੋਂ ਆਇਆ, ਉਦੋਂ ਮੈਨੂੰ ਨਹੀਂ ਪਤਾ ਚੀਜ਼।
ਬਿਲਕੁਲ।
ਮੈਂ ਤੁਹਾਡੇ ਕਹਿ ਤੇ ਜਦੋਂ ਤੁਹਾਡਾ ਫੋਨ ਆਉਂਦਾ ਜਾਂ ਕੁਝ ਵੀ ਤੁਹਾਡੀ ਗੱਲ, ਮੈਂ 1 ਮਿੰਟ ਤੁਹਾਡੀ ਮੈਂ ਬਾਹਰੋਂ ਤੋਂ ਅੰਦਰੋਂ ਦੌੜ ਕੇ ਤੁਹਾਡੀ ਗੱਡੀ ਛੁਡਾਉਣ ਵਾਸਤੇ।
ਤੁਸੀਂ ਕਰਦੇ ਹੋ। ਤੁਸੀਂ ਕਰਦੇ ਹੋ, ਪਰ ਜਿੰਨੀ ਮੇਰੀ ਬੇਨਤੀ ਆ, ਮੇਰੀ ਇਹ ਰਿਕੁਐਸਟ ਹੈ ਤੁਹਾਨੂੰ, ਜਿੰਨੀ ਦੇਰ ਮੇਰਾ ਮੈਂਬਰ ਦਾ ਪਰਿਵਾਰ ਸੈਟੀਸਫਾਈਡ ਨਹੀਂ ਹੁੰਦਾ, ਓਨੀ ਦੇਰ ਮੈਂ ਨਹੀਂ ਉੱਠ ਸਕਦਾ। ਮੈਨੂੰ ਹਦਾਇਤ ਕਰਦੇ ਵੀ ਭਾਜੀ ਉੱਠ ਜਾਓ, ਮੈਂ ਉੱਠ ਜਾਵਾਂਗਾ। ਨਾ, ਮੈਂ ਨਹੀਂ ਕਰ ਸਕਦਾ। ਇਸ ਵੇਲੇ ਉਹ ਕਮਾਂਡ ਹੈ ਕਿਉਂਕਿ ਮੋਰਚਾ ਉਹਨੇ ਲਾਇਆ। ਮੇਰਾ ਮੈਂਬਰ ਸੈਟੀਸਫਾਈਡ ਹੋ ਜਾਏ, ਮੈਂ ਉੱਠ ਜਾਊਂਗਾ। ਮੈਂਬਰਾਂ ਬੰਦਿਆਂ ਵਾਸਤੇ ਤੇ ਮੈਂ ਆ, ਤੇ ਮੈਂ ਬੰਦਿਆਂ ਤੋਂ ਬਿਨਾਂ ਕੁਝ ਨਹੀਂ। ਉਹ ਸੈਟੀਸਫਾਈਡ ਹੋ ਜਾਣਗੇ, ਮੈਂ ਉੱਠ ਜਾਊਂਗਾ। ਤੁਹਾਡੀ ਮੈਂ ਸਾਰੇ ਭਰਾਵਾਂ ਦੀ ਰਿਸਪੈਕਟ ਕਰਦਾ ਆ। ਤੁਸੀਂ ਮਾਣ ਦਿੰਦੇ ਹੋ ਸਾਨੂੰ, ਆਏ ਗਏ ਨੂੰ ਮਾਣ ਦਿੰਦੇ ਹੋ, ਸਾਡੀ ਹਰ ਗੱਲ ਮੰਨਦੇ ਹੋ। ਅਸੀਂ ਉਸ ਗੱਲ ਦੀ ਤੁਹਾਡੀ ਰਿਸਪੈਕਟ ਵੀ ਕਰਦੇ ਹਾਂ।
ਮੈਂ ਡਿਊਟੀ ਤੇ ਹੁੰਦਾ ਤੇ ਕੰਮ ਹੋਣਾ ਹੀ ਨਹੀਂ।
ਮੈਂ ਭਾਜੀ ਵੇਖੋ, ਮੈਨੂੰ ਇੱਕ ਵੀਰ ਦਾ ਨਹੀਂ ਪਤਾ, ਲਖਵਿੰਦਰ ਮੈਨੂੰ ਨਾਂ ਆ, ਤੇ ਇੱਕ ਇਹ ਭਾਜੀ ਦਾ ਅੱਜ ਪਤਾ ਲੱਗਾ ਬਾਈ ਫੇਸ, ਤੇ ਦੂਜਾ ਤੁਹਾਡਾ। ਠੀਕ ਹੈ ਜੀ, ਤੁਸੀਂ ਸਾਰੇ ਸਾਡੇ ਨਾਲ ਪੂਰਾ ਕੋਆਪਰੇਟ ਕਰਦੇ ਹੋ। ਮੈਨੇਜਰ ਸਾਹਿਬ ਦੇਖੋ, ਮੇਰੀ ਲੜਾਈ ਕਿਹਦੇ ਵਾਸਤੇ ਆ? ਲੋਕ ਬੰਦੇ ਲੜਦੇ ਮੇਰੇ ਵਾਸਤੇ। ਜੇ ਉਹਨਾਂ ਦੀ ਇੱਜ਼ਤ ਨਹੀਂ ਕੋਈ ਤੇ ਫਿਰ ਮੇਰੀ ਵੀ ਇੱਜ਼ਤ ਕੋਈ ਨਹੀਂ। ਨਹੀਂ, ਇੱਥੇ ਹੀ ਗੱਲ ਕਰਾਂਗੇ। ਅੰਦਰ ਕੋਈ ਗੱਲ ਨਹੀਂ। ਸਾਡਾ ਤੇ ਕੰਮ ਹੀ ਦਰੀ ਤੇ ਚੱਲਦਾ, ਤੇ ਦਰੀ ਤੋਂ ਬਿਨਾਂ ਬੈਠੇ ਆ, ਫਿਰ ਕੀ ਹੈ?
ਭਾਈ ਮੰਨ ਗਿਆ।
ਕੋਈ
ਪਲੀਜ਼,
ਮੇਰੀ ਗੱਲ ਸੁਣੋ।
चलो अंदर बैठेंगे।
ਇਹਨਾਂ ਨੂੰ ਮੈਂ
ਅੰਦਰ ਬਹਿ ਕੇ ਗੱਲ ਕਰਦੇ ਆ ਭਾਈ, ਅੰਦਰ ਬਹਿ ਕੇ ਗੱਲ ਕਰਦੇ ਆ। ਆਓ ਭਾਈ, ਅੰਦਰ ਬਹਿ।
ਦੱਸੋ ਦੱਸੋ ਕੀ ਗੱਲ ਹੈ?
ਮੈਨੇਜਰ ਸਾਹਿਬ ਨੇ ਕਹਿੰਦੇ ਕਿ ਮੈਂ ਕਿਹਾ ਕਿ ਗੱਲ ਏਦਾਂ ਵਾ, ਆ ਵੀ ਬੰਦਾ ਤੁਹਾਡਾ ਬਹੁਤ ਲੇਟ ਆਇਆ ਆ ਤੇ ਭਾਈ ਜਦੋਂ ਆਏ ਤੁਹਾਨੂੰ ਫੋਨ ਆ ਗਿਆ।
ਹਾਂ ਹਾਂ। ਉਸ ਵੇਲੇ ਹੁਣ ਕੀਤਾ ਨਾ।
ਮੈਂ ਉਸੇ ਵਕਤ ਫੋਨ ਕਰਤਾ ਭਾਈ।
10-15 ਮਿੰਟ ਤੁਹਾਨੂੰ ਉਸੇ ਟਾਈਮ ਹੀ।
किया जैसा तुरंत आया।
ਇਹ ਬੰਦਾ ਆਇਆ ਬੜੀ ਲੇਟ।
ਜੀ।
ਇਸ ਤੋਂ ਪਹਿਲਾਂ ਜਿਹੜੇ ਬੰਦੇ ਹੈਗੇ ਸੀ, ਮੈਂ ਇਹਨਾਂ ਨੂੰ ਦੱਸਤਾ ਕਿ ਆ ਨੇ।
जो बंदा उसके ऊपर कार्रवाई करते हम।
ਭਾਜੀ, ਮੈਂ ਅੰਦਰ ਬਹਿ ਗੱਲ ਕਰਨੇ ਆ, ਅੰਦਰ
ਮੈਂ ਇੰਨੀ ਗੱਲ ਕਹੀ ਕਿ
तो करने का साहब।
ਬਹਿ ਚਾਹ ਪਾਣੀ ਪੀਨੇ ਆ ਭਾਈ, ਅੰਦਰ ਬਹਿ ਗੱਲ ਕਰਨੇ ਆ,
ਦੱਸੋ, ਜਾਣਾ ਅੰਦਰ ਕਹਿੰਦਾ।
आइए आइए।
ਦੱਸੋ।
ਅੰਦਰ ਬਹਿ ਗੱਲ।
ਤੁਸੀਂ ਕਰੋ ਜੀ ਜਿੱਦਾਂ।
ਤੁਸੀਂ ਦੱਸੋ।
ਜਾਣ ਦੋ ਭਾਈ, ਛੱਡ ਦੋ ਹਾਂ, ਮੇਰੇ ਕਰਕੇ ਗੱਲ ਮਾਰ ਰਿਹਾ।
ਆਹ ਵੇਖੋ, ਆਹ ਵੇਖੋ ਸਾਹਮਣੇ ਬੱਚਾ ਮੇਰਾ।
ਉਹ ਵੇਖ ਲਓ, ਉਹ ਬੈਠਾ ਨਾ।
ਚਲੋ ਅੰਦਰ ਅੰਦਰ ਆਓ, ਚਲੋ।
ਆ ਜਾ।
कॉल तो करने का।